ਅੱਜ ਇਹ ਜਿਹੜੇ ਸ਼ਬਦ ਆਪਾਂ ਕਰਨ ਜਾ ਰਹੇ ਹਾਂ, ਇਹ ਹੈਗੇ ਆ ਜੀ X Y Z, ਤਿੰਨਾਂ ਦੇ ਇਕੱਠੇ ਹੈ ਜੀ ਇਹ ਵੀਡੀਓ, ਠੀਕ ਹੈ ਜੀ। ਤੇ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਹੜੇ ਸ਼ਬਦ ਹੈ ਉਹਨਾਂ ਨੂੰ ਆਪਾਂ ਐਕਸ-ਰੇ ਤੋਂ, ਐਕਸ ਦਾ ਮਤਲਬ ਐਕਸ-ਰੇ, ਉਸ ਤੋਂ ਬਾਅਦ ਹੈ ਯਸ਼ਟ ਕਿਸ਼ਤੀ, ਯਾਰਡ ਵਿਹੜਾ, ਯਾਊਨ ਉਬਾਸੀ, ਈਅਰ ਸਾਲ, ਯੈਲੋ ਪੀਲਾ, ਯੈਸ ਹਾਂ, ਯੈਸਟਰਡੇ ਕੱਲ੍ਹ, ਯੂ ਤੁਸੀਂ, ਆਪ ਤੂੰ, ਯੰਗ ਜਵਾਨ ਛੋਟਾ, you your ਤੁਹਾਡਾ, ਜ਼ੂ ਜ਼ੋਨ ਹਲਕਾ, ਜ਼ੂ ਚਿੜੀਆਘਰ, ਜ਼ੂ ਚੀਨੀ ਇੱਕ ਪ੍ਰਕਾਰ ਦਾ ਪੇਠਾ। ਦੋਸਤੋ, ਇਹ ਸੀਗੇ ਜ਼ੈਡ ਤੋਂ ਸ਼ਬਦ, ਠੀਕ ਹੈ। ਆਪਾਂ ਜਿਹੜੇ ਇਹ ਹੈ ਪੂਰੇ ਜਿਹੜੇ ਸ਼ਬਦ ਹੈ, ਇੱਕ ਡਿਕਸ਼ਨਰੀ ਹੈ ਉਹ ਕੰਪਲੀਟ ਕਰਤੀ ਹੈ ਤੇ ਇਹਦੀ ਇੱਕ ਪਲੇਲਿਸਟ ਹੈ, ਉਹ ਵੀ ਸਾਡੀ ਨੈੱਟ 'ਤੇ ਉਪਲਬਧ ਹੈਗੀ ਹੈ, ਤੁਸੀਂ ਉਹਨੂੰ ਵੀ ਦੇਖ ਸਕਦੇ ਹੋ, ਠੀਕ ਹੈ। ਬਾਕੀ ਤੁਹਾਡਾ ਸਾਰਿਆਂ ਦਾ ਇਹ ਵੀਡੀਓ ਦੇਖਣ ਲਈ ਧੰਨਵਾਦ। ਅਸੀਂ ਜਲਦੀ ਨਵੇਂ ਤਰੀਕੇ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਕੇ ਲਈ ਤੁਹਾਨੂੰ ਸਾਰਿਆਂ ਦਾ ਤੁਹਾਡਾ।